ਇਹ ਤਸਵੀਰਾਂ ਦੇਖ ਸਕਦੇ ਹੋ ਜੀ, ਤਸਵੀਰਾਂ ਜਿਹੜੀਆਂ ਧੂਰੀ ਦੀਆਂ ਦੱਸੀ ਜਾ ਰਹੀ ਨੇ, ਧੂਰੀ ਦੇ ਦੌਲੇ ਫਾਟਕ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇੰਨੀ ਵੱਡੀ ਲਾਪਰਵਾਹੀ ਇਸ ਡਰਾਈਵਰ ਦੇ ਵੱਲੋਂ ਕੀਤੀ ਗਈ ਹੈ। ਤਸਵੀਰਾਂ ਦੇਖ ਸਕਦੇ ਹੋ, ਸਕੂਲ ਦੀ ਵੈਨ ਹੈ ਜਿਹਦੇ ਵਿੱਚ ਨਿੱਕੇ ਨਿੱਕੇ ਬੱਚੇ ਬੈਠੇ ਹੋਏ ਨੇ ਤੇ ਇਸ ਸਮੇਂ ਇਹ ਸਕੂਲ ਦੀ ਵੈਨ ਫਾਟਕਾਂ ਦੇ ਵਿੱਚ ਫਸੀ ਹੋਈ ਹੈ। ਇੱਕ ਬਹੁਤ ਵੱਡਾ ਹਾਦਸਾ ਹੋ ਸਕਦਾ ਸੀਗਾ, ਲੇਕਿਨ ਕਿਤੇ ਨਾ ਕਿਤੇ ਕਹਿ ਸਕਦੇ ਆ ਪਰਮਾਤਮਾ ਦਾ ਸ਼ੁਕਰ ਹੈ ਕਿ ਇਹੋ ਜਿਹਾ ਕੁਝ ਨਹੀਂ ਹੋਇਆ, ਲੇਕਿਨ ਕਿੱਡੀ ਵੱਡੀ ਲਾਪਰਵਾਹੀ ਇਸ ਡਰਾਈਵਰ ਦੇ ਵੱਲੋਂ ਕੀਤੀ ਗਈ ਹੈ। ਧੂਰੀ ਦੇ ਦੌਲੇ ਫਾਟਕ ਦੀਆਂ ਤਸਵੀਰਾਂ, ਜਿੱਥੇ ਕਿ ਜਦੋਂ ਫਾਟਕ ਬੰਦ ਹੋਣ ਲੱਗਦਾ ਹੈ ਤੇ ਉਸ ਸਮੇਂ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਹੋਣੀ ਹੈ ਤੇ ਜਦੋਂ ਗੱਡੀ ਅੰਦਰ ਆ ਗਈ ਤਾਂ ਫਾਟਕ ਬੰਦ ਹੋ ਗਿਆ। ਤਸਵੀਰਾਂ ਦੇਖ ਸਕਦੇ ਹੋ ਤੇ ਜੋ ਖਬਰ ਸਾਹਮਣੇ ਆਈ ਹੈ ਕਿ ਦੋ ਰੇਲ ਗੱਡੀਆਂ ਨਿਕਲਣ ਤੋਂ ਬਾਅਦ ਘੱਟੋ ਘੱਟ 15-20 ਮਿੰਟ ਤੋਂ ਬਾਅਦ ਇਸ ਜਿਹੜੀ ਸਕੂਲ ਵੈਨ ਨੂੰ ਬਾਹਰ ਕੱਢਿਆ ਗਿਆ। ਹਾਲਾਂਕਿ ਜਿਹੜੇ ਆਸ-ਪਾਸ ਲੋਕ ਸੀਗੇ, ਉਹਨਾਂ ਦੇ ਵੱਲੋਂ ਬੱਚਿਆਂ ਨੂੰ ਬੜੇ ਸੁਰੱਖਿਅਤ ਤਰੀਕੇ ਦੇ ਨਾਲ ਬਾਹਰ ਕੱਢ ਲਿਆ ਗਿਆ ਤਾਂ ਕਿ ਕੋਈ ਵੀ ਵੱਡਾ ਹਾਦਸਾ ਨਾ ਹੋ ਸਕੇ। ਲੇਕਿਨ ਦੇਖ ਸਕਦੇ ਹੋ ਕਿ ਕਿੱਡੀ ਵੱਡੀ ਲਾਪਰਵਾਹੀ ਇਸ ਡਰਾਈਵਰ ਦੇ ਵੱਲੋਂ ਕੀਤੀ ਗਈ ਹੈ। ਇੱਕ ਸਕੂਲ ਵੈਨ ਸੀਗੀ ਜਿਸ ਦੇ ਵਿੱਚ ਕਾਫੀ ਬੱਚੇ ਸੀਗੇ, 5 ਤੋਂ 6 ਜਿਹੜੇ ਬੱਚੇ ਸੀਗੇ। ਲੇਕਿਨ ਜਦੋਂ ਰੇਲ ਗੱਡੀ, ਤੁਸੀਂ ਇਸ ਗੱਲ ਦਾ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਜਦੋਂ ਫਾਟਕ ਬੰਦ ਹੋਣਾ ਹੁੰਦਾ ਹੈ, ਇੱਕ ਹਾਰਨ ਵੀ ਵੱਜਦਾ ਹੈ, ਇੱਕ ਸਾਇਰਨ ਟਾਈਪ ਵੱਜਦਾ ਹੈ, ਜਾਂ ਜਦੋਂ ਫਾਟਕ ਬੰਦ ਹੋਣਾ ਹੁੰਦਾ, ਫਾਟਕ ਬਹੁਤ ਹੌਲੀ ਹੌਲੀ ਬੰਦ ਹੁੰਦਾ ਕਿ ਜੇਕਰ ਤੁਸੀਂ ਨਹੀਂ ਨਿਕਲਣਾ ਤਾਂ ਪਿੱਛੇ ਰੁਕ ਜਾਓ। ਲੇਕਿਨ ਉਸ ਦੇ ਵੱਲੋਂ ਜਲਦਬਾਜ਼ੀ ਦਿਖਾਈ ਗਈ ਹੋਣੀ ਹੈ ਤੇ ਜਦੋਂ ਉਹ ਸਕੂਲ ਵੈਨ ਅੰਦਰ ਵੜ ਗਈ ਹੋਣੀ ਤਾਂ ਉਸ ਤੋਂ ਬਾਅਦ ਫਾਟਕ ਬੰਦ ਹੋ ਗਿਆ। ਦੱਸਿਆ ਇਹ ਵੀ ਗਿਆ, ਖਤਰਨਾਕ ਜੋ ਤਰੀਕਾ ਤੁਹਾਨੂੰ ਦੱਸ ਦਿੰਦਾ ਇੱਕ ਹੋਰ, ਕਿ ਜਦੋਂ ਰੇਲ ਗੱਡੀ ਨਿਕਲਦੀ ਹੈ ਤਾਂ ਪਹਿਲਾਂ ਦੂਸਰੇ ਪਾਸੇ ਵੈਨ ਖੜੀ ਕਰਦੇ ਨੇ, ਫਿਰ ਜਦੋਂ ਦੂਸਰੀ ਰੇਲ ਗੱਡੀ ਆਉਂਦੀ ਹੈ ਤਾਂ ਫਿਰ ਉਸ ਤੋਂ ਬਾਅਦ ਉਹਨੂੰ ਦੂਸਰੇ ਪਾਸੇ ਖੜੀ ਕੀਤਾ ਜਾਂਦਾ, ਕਿਉਂਕਿ ਜਿਹੜੇ ਅਲੱਗ-ਅਲੱਗ ਟਰੈਕਸ ਦੇ ਉੱਪਰ ਟ੍ਰੇਨ ਆਉਣੀਆਂ ਸੀਗੀਆਂ। ਲੇਕਿਨ ਇੱਕ ਵੱਡੀ ਲਾਪਰਵਾਹੀ ਇਸ ਡਰਾਈਵਰ ਦੇ ਵੱਲੋਂ ਕੀਤੀ ਗਈ ਹੈ। ਹੁਣ ਉਸੇ ਸਮੇਂ ਜਦੋਂ ਮੌਕੇ ਤੇ ਪ੍ਰਸ਼ਾਸਨ ਪਹੁੰਚਦਾ ਹੈ, ਉਹਨਾਂ ਦੇ ਵੱਲੋਂ ਜਿਹੜੀ ਕਾਰਵਾਈ ਬਣਦੀ ਹੈ ਉਹ ਤਾਂ ਕੀਤੀ ਜਾਏਗੀ, ਲੇਕਿਨ ਸਵਾਲ ਜਿਹੜੇ ਬਣਦੇ ਨੇ ਸਾਡੀ ਮਾਨਸਿਕਤਾ ਤੇ ਹੈ ਕਿ ਅਸੀਂ ਐਜ਼ ਅ ਇਨਸਾਨ ਅਸੀਂ ਕਿੰਨਾ ਵੱਡਾ ਖਤਰਾ ਲੈ ਲੈਂਦੇ ਹਾਂ। ਸਾਡੀ ਗੱਡੀ ਦੇ ਵਿੱਚ, ਉਸ ਸਕੂਲ ਵੈਨ ਦੇ ਵਿੱਚ 5 ਤੋਂ 6 ਬੱਚੇ ਬੈਠੇ ਹੋਏ ਨੇ, ਸਕੂਲੀ ਬੱਚੇ ਬੈਠੇ ਹੋਏ ਨੇ, ਲੇਕਿਨ ਇਸ ਦੇ ਵੱਲੋਂ ਇੱਕ ਵੱਡੀ ਲਾਪਰਵਾਹੀ ਕਰਦੇ ਹੋਏ ਇੱਕ ਵੱਡਾ ਹਾਦਸਾ ਟਲ ਗਿਆ। ਨੁਕਸਾਨ ਹਾਲਾਂਕਿ ਕੋਈ ਨਹੀਂ ਹੋਇਆ, ਲੇਕਿਨ ਕਿੱਡਾ ਵੱਡਾ ਨੁਕਸਾਨ ਹੋ ਸਕਦਾ, ਰਿਸਕ ਕਿੱਡਾ ਵੱਡਾ ਲੈ ਲਿਆ ਗਿਆ। ਸੋ ਅਸੀਂ ਇਹ ਵੀ ਅਕਸਰ ਲੋਕ ਇਹੋ ਜਿਹੀਆਂ ਗਲਤੀਆਂ ਕਰਦੇ ਹਾਂ ਕਿ ਫਾਟਕ ਬੰਦ ਹੁੰਦਾ ਹੈ, ਉਹਦੇ ਥੱਲੇ ਉਹਦੀ ਨਿਕਲ ਜਾਂਦੇ ਹਾਂ ਜਾਂ ਗੱਡੀ ਫਟਾਫਟ ਭਜਾਉਣ ਦੀ ਕੋਸ਼ਿਸ਼ ਕਰਦੇ ਹਾਂ, ਲੇਕਿਨ ਰੇਲ ਗੱਡੀ ਜਦੋਂ ਆ ਰਹੀ ਹੁੰਦੀ ਹੈ ਤਾਂ ਉਹਦੇ ਸਿਗਨਲਸ ਹੁੰਦੇ ਨੇ, ਉਹਨੇ ਉਸ ਤਰੀਕੇ ਨਾਲ ਚੱਲਣਾ ਹੁੰਦਾ। ਸੋ ਅਸੀਂ ਇਹਨਾਂ ਵੱਡੇ ਵੱਡੇ ਰਿਸਕ ਲੈਣ ਤੋਂ ਥੋੜਾ ਡਰੀਏ, ਜ਼ਿੰਦਗੀ ਜਿਹੜੀ ਉਹ ਬਾਰ-ਬਾਰ ਨਹੀਂ ਮਿਲਦੀ ਆ। ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੀਡੀਓ ਤੁਹਾਨੂੰ ਨਾਲ ਦੀ ਨਾਲ ਦਿਖਾ ਰਿਹਾ, ਇਹ ਧੂਰੀ ਦੇ ਦੌਲੇ ਫਾਟਕ ਦੀਆਂ ਵੀਡੀਓ ਨੇ, ਜਿੱਥੇ ਕਿ ਸਕੂਲੀ ਬੱਚਿਆਂ ਦੀ ਵੈਨ ਫਾਟਕ ਦੇ ਵਿੱਚ ਫਸ ਗਈ ਤਾਂ ਰੇਲ ਗੱਡੀ ਨਿਕਲਦੀ ਹੈ, ਲੇਕਿਨ ਬਚਾਅ ਹੋ ਜਾਂਦਾ ਹੈ, ਬੱਚਿਆਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਦਾ, ਗੱਡੀ ਨੂੰ ਵੀ ਹਾਲਾਂਕਿ ਕੋਈ ਬਹੁਤਾ ਨੁਕਸਾਨ ਨਹੀਂ, ਲੇਕਿਨ ਡਰਾਈਵਰ ਦੀ ਕਿਤੇ ਨਾ ਕਿਤੇ ਬਹੁਤ ਵੱਡੀ ਲਾਪਰਵਾਹੀ ਇੱਥੇ ਦੇਖਣ ਨੂੰ ਮਿਲੀ ਹੈ। ਲੇਕਿਨ ਕਿਤੇ ਨਾ ਕਿਤੇ ਮੈਂ ਚਾਹਾਂਗਾ ਕਿ ਤੁਸੀਂ ਲੋਕ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਕੀ ਲੱਗਦਾ ਕਿ ਡਰਾਈਵਰ ਦੀ ਕਿੰਨੀ ਕੁ ਗਲਤੀ ਇਹਦੇ ਵਿੱਚ, ਕੀ ਡਰਾਈਵਰ ਨੂੰ ਇਸ ਤਰੀਕੇ ਨਾਲ ਕਰਨਾ ਚਾਹੀਦਾ ਸੀਗਾ, ਕਿਉਂਕਿ ਉਸ ਸਕੂਲ ਦੀ ਵੈਨ ਦੇ ਵਿੱਚ ਨਿੱਕੇ ਨਿੱਕੇ ਬੱਚੇ ਸੀਗੇ ਸਾਡੇ। ਅਸੀਂ ਬਹੁਤ ਭਰੋਸੇ ਦੇ ਨਾਲ ਆਪਣੇ ਬੱਚਿਆਂ ਨੂੰ ਸਕੂਲ ਬੱਸਿਸ ਦੇ ਵਿੱਚ, ਸਕੂਲ ਵੈਨਸ ਵਿੱਚ ਭੇਜਦੇ ਤਾਂ ਉਸ ਤੋਂ ਬਾਅਦ ਇਹਨਾਂ ਡਰਾਈਵਰਾਂ ਦੇ ਵੱਲੋਂ ਇਹੋ ਜਿਹੀ ਲਾਪਰਵਾਹੀ ਕੀਤੀ ਜਾਂਦੀ ਹੈ। ਤੁਹਾਡਾ ਕੀ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ।